ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਮੁਲਾਜ਼ਮਾਂ ਤੇ ਪੈਨਸ਼ਨਰ ਦਾ 1/1/2016 ਤੋਂ ਲੈ ਕੇ 30/6/2021 ਦਾ ਬਕਾਏ 18,228 ਕਰੋੜ ਰੁਪਏ ਤੇ ਮੋਹਰ। ਆਖਿਰਕਾਰ ਪੈਨਸ਼ਨਰ ਅਤੇ ਮੁਲਾਜ਼ਮਾਂ ਦੇ ਪੱਖੀ ਹਰਪਾਲ ਸਿੰਘ ਚੀਮਾ ਨੇ ਫੈਸਲਾ ਜਿਹੜਾ ਹੈ ਕੱਲ੍ਹ ਦੀ 13 ਫਰਵਰੀ 2025 ਦੀ ਜਿਹੜੀ ਬੈਠਕ, ਜਿਹੜੀ ਕੈਬਨਿਟ ਬੈਠਕ ਦੇ ਵਿੱਚ ਕਰੋੜਾਂ ਰੁਪਏ ਏਰੀਅਰ ਤੇ ਚਲਾਇਆ ਹਰਾ ਪੈਨ। ਹਾਂਜੀ ਦੋਸਤੋ, ਕਿੰਨੀਆਂ ਕਿਸ਼ਤਾਂ ਦੇ ਵਿੱਚ ਹੋਵੇਗੀ ਇਹ ਅਦਾਇਗੀ, ਸਾਰੀ ਹੀ ਜਾਣਕਾਰੀ ਤੁਹਾਨੂੰ ਦਵਾਂਗੇ ਇਸ ਵੀਡੀਓ ਦੇ ਵਿੱਚ। ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ ਜੀ। ਇੱਕ ਬਹੁਤ ਹੀ ਵੱਡੀ ਜਿਹੜੀ ਖੁਸ਼ਖਬਰੀ ਹੈ, ਜਿਸ ਦਾ ਬੜੇ ਹੀ ਲੰਮੇ ਸਮੇਂ ਤੋਂ ਮੁਲਾਜ਼ਮਾਂ ਤੇ ਪੈਨਸ਼ਨ ਨੂੰ ਉਡੀਕ ਸੀ, ਉਸ ਮੁਲਾਜ਼ਮ ਪੱਖੀ ਅਤੇ ਪੈਨਸ਼ਨ ਪੱਖੀ ਜਿਹੜੇ ਫੈਸਲੇ ਜਿਹੜੇ ਹੈ ਵਿਚਾਰ ਵਟਾਂਦਰਾ ਕਰਨਗੇ, ਜਿਹੜੇ ਕਿ ਦੱਸਿਆ ਜਾ ਰਿਹਾ ਹੈ ਕਿ ਮੁਲਾਜ਼ਮਾਂ ਦੇ ਲਈ ਵੱਡੀ ਖੁਸ਼ਖਬਰੀ ਜਿਹੜੀ ਸਾਹਮਣੇ ਆ ਰਹੀ ਹੈ। ਮੁਲਾਜ਼ਮਾਂ ਤੇ ਪੈਨਸ਼ਨਰ ਦੇ ਬਕਾਏ ਸੰਬੰਧੀ ਫੈਸਲਾ ਜਿਹੜਾ ਕਿ ਹੋ ਚੁੱਕਿਆ ਹੈ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜਾ ਕੱਲ੍ਹ ਜਿਹੜੀ ਹੈ 13 ਫਰਵਰੀ 2025 ਵਾਲੇ ਦਿਨ ਆਪ ਸਰਕਾਰ ਦੀ ਜਿਹੜੀ ਕੈਬਨਿਟ ਮੀਟਿੰਗ ਹੋਈ ਹੈ, ਸਾਲ ਦੀ ਪਹਿਲੀ ਮੀਟਿੰਗ ਜਿਹੜੀ ਹੋਈ ਹੈ, ਇਸ ਦੇ ਵਿੱਚ ਮੁਲਾਜ਼ਮਾਂ ਤੇ ਪੈਨਸ਼ਨ ਸੰਬੰਧੀ ਫੈਸਲਾ ਲਿਆ ਗਿਆ ਹੈ। ਉਹਨਾਂ ਦੇ ਏਰੀਅਰ ਜੋ ਕਿ 1/1/2016 ਤੋਂ ਲੈ ਕੇ 30/6/2021 ਦੇ 5.5 ਸਾਲਾਂ ਦਾ ਬਕਾਇਆ ਬਣਦਾ ਹੈ, ਉਸ ਦੇ ਉੱਪਰ ਹਰਾ ਪੈਨ ਚਲਾਇਆ ਗਿਆ ਹੈ। ਹਰਪਾਲ ਸਿੰਘ ਚੀਮਾ ਜੀ ਦੇ ਵੱਲੋਂ ਵਧੇਰੇ ਜਾਣਕਾਰੀ ਇਸ ਦੇ ਵਿੱਚ ਦੱਸਿਆ ਗਿਆ ਹੈ ਕਿ ਕਿੰਨੀਆਂ ਕਿਸ਼ਤਾਂ ਦੇ ਵਿੱਚ ਇਹ ਅਦਾਇਗੀ ਹੋਵੇਗੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਜਿਹੜੇ ਪੈਨਸ਼ਨ ਸਾਥੀ 85 ਸਾਲ ਤੋਂ ਉੱਪਰ ਹਨ, ਉਹਨਾਂ ਨੂੰ ਤਿੰਨ ਜਿਹੜੀਆਂ ਕਿ ਬਰਾਬਰ ਕਿਸ਼ਤਾਂ ਵਿੱਚ ਬਕਾਇਆ ਦਿੱਤਾ ਜਾਵੇਗਾ। ਇਹ ਆਪ ਸਰਕਾਰ ਦਾ ਫੈਸਲਾ ਹੈ। ਤਾਂ ਦੋਸਤੋ, ਉਸ ਤੋਂ ਬਾਅਦ ਹੁੰਦੇ ਹਨ ਜਿਹੜੇ 75 ਤੋਂ 85 ਸਾਲ ਵਾਲੇ ਪੈਨਸ਼ਨ ਸਾਥੀ ਨੇ, ਉਹਨਾਂ ਨੂੰ ਕਿਸ਼ਤਾਂ ਦੇ ਵਿੱਚ ਬਕਾਇਆ ਦਿੱਤਾ ਜਾਵੇਗਾ। ਤਾਂ ਦੋਸਤੋ, ਆਪ ਸਰਕਾਰ ਨੇ ਕਿਹਾ ਕਿ ਸਾਰਾ ਜਿਹੜਾ ਬਕਾਇਆ ਹੈ, ਪ੍ਰੋਸੀਜਰ ਹੋਵੇਗਾ, ਇਸ ਨੂੰ 2028 ਤੱਕ ਨਿਬੇੜ ਦਿੱਤਾ ਜਾਵੇਗਾ ਅਤੇ ਜੇਕਰ ਸਰਕਾਰ ਕੋਲ ਗੁੰਜਾਇਸ਼ ਹੋਈ ਤਾਂ ਉਹ ਐਡਵਾਂਸ ਦੇ ਵਿੱਚ ਵੀ ਕਿਸ਼ਤਾਂ ਅਦਾ ਕਰ ਸਕਦੀਆਂ ਹਨ। ਤਾਂ ਸਰਕਾਰ ਨੇ ਇਹ ਕਿਹਾ ਹੈ ਕਿ ਬਜਟ ਦੇ ਵਿੱਚ ਮੁਲਾਜ਼ਮਾਂ ਤੇ ਪੈਨਸ਼ਨ ਦੇ ਜਿਹੜੇ ਬਕਾਏ ਬਾਰੇ ਹੈ, ਉਸ ਦਾ ਜ਼ਿਕਰ ਹੁਣ ਜ਼ਰੂਰ ਕੀਤਾ ਜਾਵੇਗਾ। ਅੱਜ ਦੀ ਕੈਬਨਿਟ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੋ ਗਿਆ ਹੈ ਬਕਾਏ ਨੂੰ ਲੈ ਕੇ। 5.5 ਸਾਲਾਂ ਦੇ ਅੱਧਾ ਜਿਹੜਾ 66 ਮਹੀਨਿਆਂ ਦਾ ਜੋ ਕਿ ਏਰੀਅਰ ਹੈ, ਹੁਣ ਮੁਲਾਜ਼ਮਾਂ ਤੇ ਪੈਨਸ਼ਨ ਨੂੰ ਆਖਿਰ ਲੰਮੇ ਸਮੇਂ ਬਾਅਦ ਹੁਣ ਦਿੱਤਾ ਜਾਵੇਗਾ। ਤਾਂ ਆਪ ਸਰਕਾਰ ਨੇ ਮੁਲਾਜ਼ਮਾਂ ਤੇ ਪੈਨਸ਼ਨ ਨੂੰ ਆਪਣੇ ਵੱਲ ਕਰਨ ਦੇ ਲਈ ਇਹ ਫੈਸਲਾ ਲਿਆ ਹੈ, ਕਿਉਂਕਿ 2027 ਦੇ ਵਿੱਚ ਇਲੈਕਸ਼ਨ ਹੋਣੇ ਹਨ, ਜੋ ਕਿ ਬਹੁਤ ਹੀ ਲਾਹੇਵੰਦ ਹੋਵੇਗਾ ਸਾਰੇ ਹੀ ਮੁਲਾਜ਼ਮਾਂ ਤੇ ਪੈਨਸ਼ਨ ਸਾਥੀਆਂ ਦੇ ਲਈ। ਤਾਂ ਵੱਧ ਤੋਂ ਵੱਧ ਇਹ ਖਬਰ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।